ਦਾ ਨਾ ਅਸੀਂ ਤਾਂ ਤੁਹਾਨੂੰ ਸਵਾਲ ਕਰਾਂਗੇ
ਨਹੀਂ, ਸਾ- ਸਾਨੂੰ ਸਵਾਲ ਕਰਦੇ ਤੇ ਅਸੀਂ ਲੱਗੇ ਹੋਏ ਹਾਂ। ਅਸੀਂ ਨਾ ਤੇ ਉਸ ਟਾਈਮ ਤੇ ਸਾਨੂੰ ਕਿਸੇ ਨੇ ਕ- ਵਿਕਾਸ ਵਾਸਤੇ ਕਿਹਾ ਸੀਗਾ, ਉਹਨਾਂ ਲੋਕਾਂ ਨੇ ਸਾਨੂੰ ਨਾ ਤੇ ਅਸੀਂ ਕੋਈ ਵਾਅਦਾ ਕਰਕੇ ਅਸੀਂ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ। ਠੀਕ ਹੈ ਕਿ ਵਿਕਾਸ ਬੜ ਕਰਨਾ ਸਾਡਾ ਫਰਜ਼।
ਕਿਉਂਕਿ ਲੋਕ ਲੋਕ ਕੀ ਉਪਰਾਲਾ ਕੀਤਾ ਜਾ ਰਿਹਾ?
ਨੁਕਸਾਨ ਤੇ ਸਖਤ ਅਸੀਂ ਤੇ ਹਾਈ ਕੋਰਟ, ਸੁਪਰੀਮ ਕੋਰਟ ਜਾ ਰਹੇ ਹਾਂ ਕਿ ਉਹਨਾਂ ਦੇ ਫੰਡ ਰਿਲੀਜ਼ ਕਰਨ, ਉਹਨਾਂ ਨੂੰ ਲਿਆਉਣ ਇੱਥੇ। ਉਹ ਆ ਕੇ ਆਪਣੇ ਹੜ੍ਹਾਂ ਦੇ ਟਾਈਮ ਤੇ ਵੀ ਅਸੀਂ ਉਹਨਾਂ ਦੀ ਪਰੋਲ ਮੰਗੀ ਹੈ ਕਿ ਉਹ ਆ ਕੇ ਆਪਣੇ ਇਲਾਕੇ ਦੀ ਸਾਰ ਲੈਣ ਤੇ ਆਪਣੇ ਇਲਾਕੇ ਦੀਆਂ ਜਿਹੜੀਆਂ ਡਿਮਾਂਡ ਹੈ ਉਹ ਪਾਰਲੀਮੈਂਟ 'ਚ ਰੱਖਣ। ਉਹ ਨਹੀਂ ਰੱਖਦੀਆਂ ਜਾਂ ਸਰਕਾਰ ਨਹੀਂ ਮੰਨਦੀ ਤੇ ਮੇਰੇ ਖਿਆਲ ਸਰਕਾਰ ਦਾ ਦੋਸ਼ ਹੈ। ਤੁਸੀਂ ਇਹ ਐ- ਨਾ ਇਹ ਇੱਥੇ ਦੇ ਲੋਕਾਂ ਦਾ ਕੋਈ ਕਸੂਰ ਹੈ, ਨਾ ਸਾਡਾ ਕੋਈ ਕਸੂਰ ਨਹੀਂ।
ਦੇਖੋ, ਪਾਰਟੀ
ਸਾਡੇ ਭਗਤ ਸਾਡੇ ਸਾਡੀ ਪਾਰਟੀ ਹੈ ਤੇ ਸਾਡੀ ਪਾਰਟੀ ਸਰਕਾਰ 'ਚ ਆ।
ਭਾਜੀ, ਅਸੀਂ ਵਿਕਾਸ ਕਰਨ ਦੀ ਹਲੇ ਪੋਜੀਸ਼ਨ 'ਚ ਹੀ ਨਹੀਂ ਆਏ।
ਇਹ ਇਹ ਤੁਸੀਂ ਉਹਨਾਂ ਨੂੰ ਪੁੱਛੋ, ਸਰਕਾਰ ਵਾਲਿਆਂ ਨੂੰ ਪੁੱਛੋ।
ਦੋ ਹਜ਼ਾਰ ਚੌਵੀ ਚ ਭਾਈ amritpal ਨੂੰ ਭਾਰੀ ਜਿੱਤ ਪ੍ਰਾਪਤ ਕਰਾਈ taran tarn ਵਾਸੀਆਂ ਨੇ, ਪਰ ਹਾਲੇ ਤੱਕ taran tarn ਜਿਹੇ ਹਲਕੇ ਦਾ ਕੋਈ ਨਾ ਤਾਂ ਵਿਕਾਸ ਆ, ਨਾ ਹੀ ਲੋਕਾਂ ਦੇ ਕੋਈ ਵਾਅਦੇ ਪੂਰੇ ਹੋਏ।
ਨਹੀਂ, ਇਹ ਮੇਰਾ ਖਿਆਲ ਹੈ ਕਿ taran tarn ਦੇ ਲੋਕਾਂ ਦਾ ਜਿਹੜੀ ਗੱਲ ਆ ਉਹਨਾਂ ਨੇ ਜਿਤਾਇਆ ਸੀਗਾ, ਪਰ ਮੇਰਾ ਖਿਆਲ ਹੈ ਕਿ ਇਹ ਤੇ ਸਰਕਾਰ ਨੂੰ ਸਵਾਲ ਪੁੱਛਿਆ ਜਾਣਾ ਜਾਣਾ ਚਾਹੀਦਾ ਕਿ ਉਹ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈ। ਤੇ ਜੇ ਉਹ ਉਹਨਾਂ ਦੇ ਗੈਰ ਹਾਜ਼ਰੀ 'ਚ ਉਹਨਾਂ ਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਇਹ ਤਾਂ ਸਰਕਾਰ ਦੀਆਂ ਨਾਕਾਮੀਆਂ ਜਾਂ ਜਿਹੜੀਆਂ ਧਿਰਾਂ ਉਹਨਾਂ ਨੂੰ ਅੰਦਰ ਰੱਖਣਾ ਚਾਹ ਰਹੀਆਂ, ਉਹ ਉਹਨਾਂ ਨੂੰ ਪੁੱਛਣਾ।
ਪਰ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਨੁਕਸਾਨ ਤੇ ਅਸੀਂ ਤਾਂ ਹਾਈ ਕੋਰਟ, ਸੁਪਰੀਮ ਕੋਰਟ ਜਾ ਰਹੇ ਹਾਂ ਕਿ ਉਹਨਾਂ ਦੇ ਫੰਡ ਰਿਲੀਜ਼ ਕਰਨ, ਉਹਨਾਂ ਨੂੰ ਲਿਆਉਣ ਇੱਥੇ। ਉਹ ਆ ਕੇ ਆਪਣੇ ਹੜ੍ਹਾਂ ਦੇ ਟਾਈਮ ਤੇ ਵੀ ਅਸੀਂ ਉਹਨਾਂ ਦੀ ਪਰੋਲ ਮੰਗੀ ਹੈ ਕਿ ਉਹ ਆ ਕੇ ਆਪਣੇ ਇਲਾਕੇ ਦੀ ਸਾਰ ਲੈਣ ਤੇ ਆਪਣੇ ਇਲਾਕੇ ਦੀਆਂ ਜਿਹੜੀਆਂ ਡਿਮਾਂਡ ਹੈ ਉਹ ਪਾਰਲੀਮੈਂਟ 'ਚ ਰੱਖਣ। ਉਹ ਨਹੀਂ ਰੱਖਦੀਆਂ ਜਾਂ ਸਰਕਾਰ ਨਹੀਂ ਮੰਨਦੀ ਤੇ ਮੇਰੇ ਖਿਆਲ ਸਰਕਾਰ ਦਾ ਦੋਸ਼ ਹੈ। ਤੁਸੀਂ ਇਹ ਐ- ਨਾ ਇਹ ਇੱਥੇ ਦੇ ਲੋਕਾਂ ਦਾ ਕੋਈ ਕਸੂਰ ਹੈ, ਨਾ ਸਾਡਾ ਕੋਈ ਕਸੂਰ
ਦੇਖੋ, ਪਾਰਟੀ ਤੁਹਾਡੀ ਦਾ ਨਾ ਅਸੀਂ ਤਾਂ ਤੁਹਾਨੂੰ ਸਵਾਲ ਕਰਾਂਗੇ
ਨਹੀਂ। ਸਾ- ਸਾਨੂੰ ਸਵਾਲ ਕਰਦੇ ਤੇ ਅਸੀਂ ਲੱਗੇ ਹੋਏ ਹਾਂ। ਅਸੀਂ ਨਾ ਤੇ ਉਸ ਟਾਈਮ ਤੇ ਸਾਨੂੰ ਕਿਸੇ ਨੇ ਕ- ਵਿਕਾਸ ਵਾਸਤੇ ਕਿਹਾ ਸੀਗਾ, ਉਹਨਾਂ ਲੋਕਾਂ ਨੇ ਸਾਨੂੰ ਨਾ ਤੇ ਅਸੀਂ ਕੋਈ ਵਾਅਦਾ ਕਰਕੇ ਅਸੀਂ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ। ਠੀਕ ਹੈ ਕਿ ਵਿਕਾਸ ਬੜ ਕਰਨਾ ਸਾਡਾ ਫਰਜ਼।
ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ amritpal ਨੂੰ ਚੁਣਿਆ ਸੀ ਤੇ ਉਹਨਾਂ ਨੇ ਫਿਰ ਹੁਣ ਤੁਹਾ- ਤੁਹਾਡੇ ਕੋਲ ਸਵਾਲ ਪੁੱਛਣੇ ਆ।
ਨਹੀਂ, ਸਾਡੇ ਕੋਲ ਪੁੱਛਣੇ ਤੇ ਅਸੀਂ ਹਾਜ਼ਰ ਹਾਂ ਉਹਨਾਂ ਦੀ ਸੇਵਾ 'ਚ। ਪਰ ਇਹ ਚੀਜ਼ਾਂ ਕਿ ਜਿਹੜੇ ਸਰਕਾਰ ਨੇ ਕੋਈ ਜਿਹੜਾ ਸਰਕਾਰ ਨੇ
ਜੇ ਬਾਪੂ ਜੀ, ਜੇ ਬਾਪੂ ਜੀ, ਜੇ ਸਰਕਾਰ ਨੇ ਕੰਮ ਕਰਨੇ ਆ ਤੇ ਫਿਰ ਪੰਥ ਦਾ- ਪੰਥ ਦੇ ਨਾਂ ਤੇ ਕਿਉਂ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ?
ਨਹੀਂ, ਸਰਕਾਰ ਨੇ ਸਰਕਾਰ ਉਹਨਾਂ ਦੇ ਜੋ ਬਣਦੇ ਹੱਕ ਦੇਵੇ ਲੋਕਾਂ ਨੂੰ, ਲੋਕਾਂ ਵਾਸਤੇ ਜੋ ਉਹਨਾਂ ਦਾ ਫੰਡ ਆ ਜਾਂ ਉਹਨਾਂ ਦੇ ਅਧਿਕਾਰ ਆ ਉਹ।
ਫਿਰ ਤੁਹਾਡੀ ਪਾਰਟੀ ਵੱਲੋਂ ਕੀ ਉਪਰਾਲਾ ਹੈ?
ਤੇ ਸਾਡੀ ਆ ਪ੍ਰਾ- ਅ, ਅਸੀਂ ਲੜਾਈ ਲੜ ਰਹੇ ਹਾਂ ਅਸੀਂ ਉਹਨਾਂ ਦੇ ਜਿਹੜੇ ਆ ਹੈ
ਪਾਰਟੀ ਵੱਲੋਂ ਕੀ ਕਰ ਰਹੇ ਜੀ? ਨਹੀਂ ਨਹੀਂ, ਵਿਕਾਸ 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 ਤੁਹਾਡੀ ਪਾਰਟੀ ਵੱਲੋਂ ਕਿਹੜਾ ਵਿਕਾਸ ਹੋ ਰਿਹਾ ਹੁਣ?
ਨਹੀਂ, ਸਾਡੇ ਭਗਤ ਸਾਡੇ ਸਾਡੀ ਪਾਰਟੀ ਹੈ ਤੇ ਸਾਡੀ ਪਾਰਟੀ ਸਰਕਾਰ 'ਚ ਆ।
ਭਾਜੀ, ਅਸੀਂ ਵਿਕਾਸ ਕਰਨ ਦੀ ਹਲੇ ਪੋਜੀਸ਼ਨ 'ਚ ਹੀ ਨਹੀਂ ਆਏ।
ਇਹ ਇਹ ਤੁਸੀਂ ਉਹਨਾਂ ਨੂੰ ਪੁੱਛੋ, ਸਰਕਾਰ ਵਾਲਿਆਂ ਨੂੰ ਪੁੱਛੋ।